ਸਤਿ ਸ਼੍ਰੀ ਅਕਾਲ ਜੀ। ਮਹਾਰਾਜਾ ਰਣਜੀਤ ਸਿੰਘ ਦੇ ਜਨਮ ਦਿਹਾੜੇ ਦੇ ਉੱਤੇ ਥੋੜ੍ਹੀ ਜਿਹੀ ਉਹਨਾਂ ਦੇ ਰਾਜ ਭਾਗ ਦੀ ਗੱਲਬਾਤ ਅਸੀਂ ਕਰ ਰਹੇ ਸੀਗੇ। ਅੱਗੇ ਜਾ ਕੇ ਆਪਣੀ ਖਬਰਾਂ ਤੋਂ ਬਾਅਦ ਕੰਟੀਨਿਊ ਕਰਾਂਗੇ ਤੇ ਗੱਲ ਕਰਨੀ ਵੀ ਬਣਦੀ ਆ ਪਲਾਨ ਸਾਹਿਬ ਰਾਜ ਭਾਗ ਦੇ ਬਾਰੇ ਚ ਜੀ।
ਦੇਖੋ, ਬਿਲਕੁਲ ਜੋ ਸਾਡਾ ਇਤਿਹਾਸ ਰਿਹਾ, ਸੋ ਇਤਿਹਾਸ ਬਿਲਕੁਲ ਸਹੀ ਤੱਥਾਂ ਦੇ ਆਧਾਰ ਤੇ ਜਿਹੜੇ ਸਾਡੇ ਬੱਚੇ ਨੇ, ਨੌਜਵਾਨ ਨੇ, ਤੇ ਉਹਨਾਂ ਤੱਕ ਜ਼ਰੂਰ ਪਹੁੰਚਣਾ ਚਾਹੀਦਾ। ਸੋ ਬਹੁਤ ਸਾਰੀਆਂ ਇਹੋ ਜਿਹੀਆਂ ਇਤਿਹਾਸਿਕ ਸ਼ਖਸੀਅਤਾਂ ਵੀ ਨੇ, ਇਹੋ ਜਿਹੇ ਜਿਹੜੇ ਇਤਿਹਾਸ ਦੇ ਵਿੱਚ ਵਾਪਰੀਆਂ ਘਟਨਾਵਾਂ ਵੀ ਨੇ, ਸੋ ਉਹਨਾਂ ਦਾ ਬਹੁਤਾ ਜ਼ਿਕਰ ਨਹੀਂ ਹੁੰਦਾ। ਅਗਰ ਉਹ ਸਮੇਂ-ਸਮੇਂ ਤੇ ਇਸ ਤਰੀਕੇ ਦੀਆਂ ਘਟਨਾਵਾਂ ਦਾ ਵੀ ਜ਼ਿਕਰ ਹੁੰਦਾ ਰਹੇ ਤਾਂ ਮੈਨੂੰ ਲੱਗਦਾ ਵੀ ਬੱਚੇ ਜਿਹੜੇ ਇਤਿਹਾਸ ਨਾਲ ਜੁੜਦੇ ਵੀ ਨੇ। ਸੋ ਇਹਦੇ ਵਿੱਚ ਹੀ ਪਿੰਦਰ ਜੀ, ਪਿਛਲੇ ਦਿਨੀ ਬਰੈਂਪਟਨ ਦੇ ਜਿਹੜੇ ਗੋਰ ਮੀਡੋ ਕਮਿਊਨਿਟੀ ਸੈਂਟਰ ਹੈ, ਸੋ ਉੱਥੇ ਇੱਕ ਕਿਤਾਬ ਵੀ ਰਿਲੀਜ਼ ਹੋਈ ਸੀ, ਖਾਲਸਾ ਰਾਜ ਦੇ ਥੰਮ੍ਹ ਸ਼ਹੀਦ ਭਾਈ ਤਾਰਾ ਸਿੰਘ ਵਾਹ। ਸੋ ਇਹਨਾਂ ਦਾ ਇਤਿਹਾਸ ਵੀ ਬੜਾ ਮਾਣਯੋਗ ਹੈ, ਬੜਾ ਇਹਨਾਂ ਦਾ ਯੋਗਦਾਨ ਹੈ। ਸੋ ਕਿਉਂਕਿ ਇਹਨਾਂ ਬਾਰੇ ਵੀ ਬਹੁਤ ਘੱਟ ਨੌਲੇਜ ਜਿਹੜੀ ਆ ਕਮਿਊਨਿਟੀ ਦੇ ਵਿੱਚ ਫੈਲਾਈ ਗਈ ਹੈ, ਦੱਸੀ ਗਈ ਹੈ। ਸੋ ਇਹ ਕਿਤਾਬ ਵੀ ਜ਼ਰੂਰ ਪੜ੍ਹਨੀ ਚਾਹੀਦੀ ਹੈ। ਤੇ ਇਹਦੇ ਵਿੱਚ ਇੱਕ ਹੋਰ ਖਬਰ ਹੈ ਕਿ ਜੋ ਵਿਸ਼ਵ ਪੰਜਾਬੀ ਭਵਨ ਕੈਨੇਡਾ ਆ, ਸੋ ਉਹ ਇੱਕ ਸਰਕਾਰ ਏ ਖਾਲਸਾ ਮਹਾਰਾਜਾ ਰਣਜੀਤ ਸਿੰਘ ਦੇ ਉੱਪਰ ਇੱਕ ਬਰੈਂਪਟਨ ਦੇ ਵਿੱਚ ਸ਼ੋਅ ਹੋ ਰਿਹਾ। ਇਹ ਸ਼ੋਅ ਨਵੰਬਰ 22, 2025 ਨੂੰ ਸ਼ਨੀਵਾਰ ਵਾਲੇ ਦਿਨ ਹੋ ਰਿਹਾ। ਇਹ ਚੰਗਿਊਸੀ ਸੈਕੰਡਰੀ ਸਕੂਲ ਦਾ ਜਿਹੜਾ ਆਡੀਟੋਰੀਅਮ ਹੈ, 1370 ਵਿਲੀਅਮਸ ਪਾਰਕਵੇ, ਈਸਟ ਬਰੈਂਪਟਨ, ਇੱਥੇ ਹੋਣਾ ਆ। ਸ਼ਾਮ ਦੇ 7 ਵਜੇ ਕਹਿੰਦੇ ਡੋਰ ਓਪਨ ਜਿਹੜੇ 6:30 ਹੋਣੇ, ਸ਼ਾਮ ਦੇ 7 ਵਜੇ ਸ਼ੋਅ ਹੋਣਾ ਆ। ਸੋ ਅਗਰ ਕਿਸੇ ਨੇ ਟਿਕਟਾਂ ਵਗੈਰਾ ਲੈਣੀਆਂ, 416 700 9100 ਇਹ ਨੰਬਰ ਹੈ, ਇੱਥੇ ਜਾ ਕੇ ਇਹ ਸ਼ੋਅ ਦੇਖਿਆ ਜਾ ਸਕਦਾ, ਟਿਕਟਾਂ ਲਈਆਂ ਜਾ ਸਕਦੀਆਂ। ਸੋ ਇਹ ਬਰੈਂਪਟਨ ਦੇ ਵਿੱਚ ਜਿਹੜਾ ਨਵੰਬਰ 22 ਨੂੰ ਸ਼ਨੀਵਾਰ ਹੋਣਾ, ਸ਼ਾਮ ਦੇ 7 ਵਜੇ ਸਰਕਾਰ ਏ ਖਾਲਸਾ ਮਹਾਰਾਜਾ ਰਣਜੀਤ ਸਿੰਘ ਬਾਰੇ ਇੱਕ ਸ਼ੋਅ ਹੋ ਰਿਹਾ। ਸੋ ਇਸ ਸ਼ੋਅ ਦੇ ਜ਼ਰੀਏ ਵੀ ਬਹੁਤ ਸਾਰੀ ਜਾਣਕਾਰੀ ਜਿਹੜੀ ਆ ਤੁਸੀਂ ਲੈ ਸਕਦੇ ਹੋ।
ਜੀ, ਸੋ ਭਾਈ ਜਰੂਰ ਹੁੰਮ ਹੁਮਾ ਕੇ ਪਹੁੰਚਿਓ, ਚੰਕਿਊਜ਼ੀ ਸੈਕੰਡਰੀ ਸਕੂਲ ਦਾ ਜਿਹੜਾ ਆਡੀਟੋਰੀਅਮ ਹੈ। ਸੋ ਭੈਣ ਸਾਹਿਬ ਨੇ ਦੱਸੇ ਦਿੱਤਾ 22 ਨਵੰਬਰ ਨੂੰ ਸ਼ੋਅ ਹੋਣਾ ਹੈ ਤੇ ਜਰੂਰ ਥੀਏਟਰ ਨੂੰ ਵੀ ਪ੍ਰਮੋਟ ਕਰਨਾ ਚਾਹੀਦਾ, ਤਾਂ ਜਰੂਰ ਦੇਖਣ ਜਾਇਓ। ਸੋ ਲਓ ਕਰੀਏ ਗੱਲਬਾਤ ਫਰੈਂਡ ਸਾਹਿਬ। ਸੋ ਐਮਪੀਜ਼ ਦੇ ਪਾਰਟੀ ਛੱਡਣ ਤੋਂ ਬਾਅਦ ਵੀ ਲੀਡਰਸ਼ਿਪ ਕਰਨ ਦਾ ਤਰੀਕਾ, ਉਹਦੇ ਵਿੱਚ ਕਹਿੰਦੇ ਮੈਂ ਬਦਲਾਅ ਨਹੀਂ ਕਰੂੰਗਾ। ਸੋ ਪੀਅਰ ਪੋਲੀਵਰ ਉਹਨਾਂ ਨੇ ਕਿਹਾ ਜੀ।
ਦੇਖੋ, ਇਹਦੇ ਵਿੱਚ ਇਹ ਆ ਕਿ ਕੰਜ਼ਰਵੇਟਿਵ ਪਾਰਟੀ ਦੇ ਜੋ ਲੀਡਰ ਨੇ ਪੀਅਰ ਪੋਲੀਵਰ ਸਾਹਿਬ, ਸੋ ਉਹਨਾਂ ਤੇ ਬਹੁਤ ਸਾਰੇ ਸਵਾਲ ਜਿਹੜੇ ਆ ਪਿਛਲੇ ਸਮੇਂ ਤੋਂ ਲਗਾਤਾਰ ਖੜੇ ਹੋ ਰਹੇ ਨੇ। ਪਹਿਲਾਂ ਤਾਂ ਜਦੋਂ ਉਹ ਖੁਦ ਆਪਣੀ ਸੀਟ ਹਾਰ ਗਏ ਤੇ ਸੀਟ ਹਾਰਨ ਤੋਂ ਬਾਅਦ ਕੈਨੇਡਾ ਦੀ ਜੋ ਸਭ ਤੋਂ ਸੁਰੱਖਿਅਤ ਸੀਟ ਸੀ ਕੰਜ਼ਰਵੇਟਿਵ ਪਾਰਟੀ ਦੀ, ਸੋ ਉੱਥੇ ਚੋਣ ਲੜ ਕੇ ਦੁਬਾਰਾ ਪਾਰਲੀਮੈਂਟ 'ਚ ਪਹੁੰਚੇ ਨੇ। ਸੋ ਉਦੋਂ ਹੀ ਸਵਾਲ ਜਿਹੜੇ ਉਹਨਾਂ ਦੀ ਲੀਡਰਸ਼ਿਪ ਦੇ ਉੱਪਰ, ਕਿਉਂਕਿ ਉਸ ਸਮੇਂ ਇਹੋ ਜਿਹੇ ਅੰਦਾਜ਼ੇ ਸੀਗੇ, ਕਿਉਂਕਿ ਇਹੋ ਜਿਹੇ ਜਿਹੜੇ ਵੱਖ-ਵੱਖ ਪੋਲਸ ਵੀ ਆ ਰਹੇ ਸੀ ਜਿਹਦੇ ਵਿੱਚ ਕੰਜ਼ਰਵੇਟਿਵ ਪਾਰਟੀ ਦੀ ਬਹੁਤ ਵੱਡੀ ਮੈਜੋਰਟੀ ਨਾਲ ਸਰਕਾਰ ਬਣ ਰਹੀ ਸੀ, ਪਰ ਸਾਰਾ ਕੁਝ ਹੱਥੋਂ ਨਿਕਲ ਗਿਆ, ਦੁਬਾਰਾ ਲਿਬਰਲ ਸਰਕਾਰ ਬਣਾ ਗਏ, ਆਪਣੀ ਸੀਟ ਵੀ ਹਾਰ ਗਏ। ਫਿਰ ਹੁਣ ਕੁਝ ਦਿਨਾਂ ਦੀ ਗੱਲ ਕਰੀਏ ਤੇ ਜਿਸ ਢੰਗ ਦੇ ਨਾਲ ਇੱਕ ਐਮਪੀ ਜਿਹੜੇ ਨੋਵਾ ਸਕੋਸ਼ੀਆ ਤੋਂ ਨੇ, ਕ੍ਰਿਸ ਡੋਰਮੌਂਟ ਜਿਹੜੇ ਨੇ, ਉਹ ਜਿਹੜਾ ਕ੍ਰਾਸ ਫਰੋਲਿੰਗ ਕਰ ਗਏ, ਆਪਣੀ ਪਾਰਟੀ ਕੰਜ਼ਰਵੇਟਿਵ ਛੱਡ ਕੇ ਲਿਬਰਲ ਚਲੇ ਗਏ। ਸੋ ਪਾਰਟੀ ਤਾਂ ਉਹਨਾਂ ਨੇ ਛੱਡੀ ਛੱਡੀ, ਉਹਨਾਂ ਨੇ ਇਹਨਾਂ ਦੀ ਲੀਡਰਸ਼ਿਪ ਦੇ ਬਹੁਤ ਵੱਡੇ ਸਵਾਲ ਖੜੇ ਕੀਤੇ ਸੀ ਵੀ ਇਹ ਨਕਾਰਾਤਮਕ ਰਾਜਨੀਤੀ ਕਰਦੇ ਨੇ, ਵੀ ਹਰ ਗੱਲ ਦਾ ਵਿਰੋਧ ਹੀ ਕਰਨਾ। ਕਹਿੰਦੇ ਵੀ ਕੈਨੇਡਾ ਇਸ ਸਮੇਂ ਬਹੁਤ ਮੁਸ਼ਕਲ ਹਾਲਾਤਾਂ ਦੇ ਵਿੱਚ ਲੰਘ ਰਿਹਾ, ਪਰ ਇਹ ਕਹਿੰਦੇ ਵੀ ਹਰ ਮੁੱਦੇ ਤੇ ਸਹਿਯੋਗ ਕਰਨ ਦੀ ਬਜਾਏ ਜਾਂ ਕੁਛ ਰਲ ਮਿਲ ਕੇ ਕਰਨ ਦੀ ਬਜਾਏ ਵੀ ਹਰੇਕ ਚੀਜ਼ ਦੀ ਨੁਕਤਾਚੀਨੀ ਕਰ ਰਹੇ ਨੇ। ਤਾਂ ਉਹਨਾਂ ਨੇ ਕਿਹਾ ਵੀ ਮੈਂ ਇਹਨਾਂ ਦੀ ਲੀਡਰਸ਼ਿਪ ਦੇ ਜਿਹੜੇ ਸਟਾਈਲ ਹੈ, ਜਿਸ ਢੰਗ ਨਾਲ ਲੀਡਰਸ਼ਿਪ ਕਰ ਰਹੇ ਨੇ, ਮੈਂ ਖੁਸ਼ ਨਹੀਂ ਹਾਂ। ਸੋ ਇਹੋ ਜਿਹੇ ਐਲੀਗੇਸ਼ਨਸ ਉਹਨਾਂ ਨੇ ਲਾਏ ਸੀਗੇ। ਫਿਰ ਇੱਕ ਹੋਰ ਜਿਹੜੇ ਅਲਬਰਟਾ ਦੇ ਨਾਲ ਸੰਬੰਧਿਤ ਐਮਪੀ ਨੇ, ਉਹ ਰਿਜ਼ਾਈਨ ਕਰ ਗਏ। ਤੇ ਇਹ ਜਿਸ ਢੰਗ ਨਾਲ ਇਹ ਗੱਲਾਂ ਬਾਤਾਂ ਹੋਈਆਂ, ਫਿਰ ਇਸ ਤਰੀਕੇ ਦੀਆਂ ਵੀ ਖਬਰਾਂ ਆ ਰਹੀਆਂ ਵੀ ਆਉਣ ਵਾਲੇ ਸਮੇਂ 'ਚ ਹੋਰ ਐਮਪੀਸ ਵੀ ਇਸ ਤਰੀਕੇ ਨਾਲ ਕਰ ਸਕਦੇ ਨੇ। ਸੋ ਸਵਾਲ ਬਹੁਤ ਵੱਡੇ ਇਹਨਾਂ ਦੀ ਲੀਡਰਸ਼ਿਪ ਤੇ ਖੜੇ ਹੋ ਰਹੇ ਸੀ ਵੀ ਇਹ ਆਪਣਾ ਢੰਗ ਤਰੀਕਾ ਬਦਲਣਗੇ ਤੇ ਜੋ ਐਲੀਗੇਸ਼ਨਸ ਇਹਨਾਂ ਦੇ ਉੱਪਰ ਲੱਗ ਰਹੇ ਨੇ ਵੀ ਉਹਦੇ ਉੱਪਰ ਕੋਈ ਸੋਚ ਵਿਚਾਰ ਕਰਨਗੇ। ਪਰ ਇਹਨਾਂ ਨੇ ਕੈਲਗਰੀ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਦੌਰਾਨ ਇਹ ਗੱਲ ਕਹੀ ਹੈ, ਕਹਿੰਦੇ ਕਿ ਭਾਵੇਂ ਕੁਝ ਐਮਪੀਸ ਜਿਹੜੇ ਨੇ ਪਾਰਟੀ ਛੱਡ ਗਏ ਨੇ ਜਾਂ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਮੀਡੀਆ ਵਿੱਚ ਚੱਲ ਵੀ ਰਹੀਆਂ ਨੇ, ਪਰ ਉਹਨਾਂ ਨੇ ਕਿਹਾ ਕਿ ਉਹ ਜਿਹੜੇ ਜਿਸ ਢੰਗ ਨਾਲ ਲੀਡਰਸ਼ਿਪ ਕਰ ਰਹੇ ਨੇ, ਜਿਸ ਢੰਗ ਨਾਲ ਮੁੱਦੇ ਚੱਕ ਰਹੇ ਨੇ, ਕਹਿੰਦੇ ਵੀ ਮੈਂ ਉਸੇ ਢੰਗ ਦੇ ਨਾਲ ਅੱਗੇ ਵੀ ਮੁੱਦੇ ਚੱਕਦਾ ਰਵਾਂਗੇ। ਉਹ ਕਹਿੰਦੇ ਵੀ ਮੈਂ ਚਾਹੁੰਦਾ ਕਿ ਕੈਨੇਡਾ ਨੂੰ ਅਫੋਰਡੇਬਲ ਬਣਾਵਾਂ, ਵੀ ਆਮ ਲੋਕ ਜਿਹੜੇ ਨੇ ਇੱਥੇ ਘਰ ਲੈ ਸਕਣ, ਆਮ ਲੋਕ ਗਰੋਸਰੀਆਂ ਲੈ ਸਕਣ, ਆਮ ਲੋਕਾਂ ਦਾ ਇੱਥੇ ਵਧੀਆ ਢੰਗ ਨਾਲ ਇਲਾਜ ਹੋ ਸਕੇ ਤੇ ਬੱਚਿਆਂ ਨੂੰ ਯੂਨੀਵਰਸਿਟੀ 'ਚ ਭੇਜ ਸਕਣ। ਕਹਿੰਦੇ ਵੀ ਮੈਂ ਕੈਨੇਡਾ ਨੂੰ ਅਫੋਰਡੇਬਲ ਕੈਨੇਡਾ ਬਣਾਉਣਾ ਚਾਹੁੰਦਾ, ਤੇ ਜਿਹਨਾਂ ਗੱਲਾਂ ਨੂੰ ਮੈਂ ਉਭਾਰ ਰਿਹਾ, ਜਿਹੜੇ ਮੁੱਦਿਆਂ ਨੂੰ ਮੈਂ ਉਭਾਰ ਰਵਾਂ, ਤੇ ਉਹਨਾਂ ਨੂੰ ਕਹਿੰਦੇ ਵੀ ਇਸੇ ਢੰਗ ਦੇ ਨਾਲ ਕਹਿੰਦੇ ਮੈਂ ਉਭਾਰਦਾ ਰਹਾਂਗਾ।
ਜੀ।
ਤੇ ਉਹਨਾਂ ਨੇ ਉਹ ਅਟਕਲਾਂ ਨੂੰ ਖਾਰਜ ਕਰਤਾ ਵੀ ਮੇਰੇ ਵਿੱਚ ਜੋ ਮੁੱਦਿਆਂ ਦੇ ਚੱਕਣ ਦੀ ਜਾਂ ਜਿਸ ਢੰਗ ਨਾਲ ਮੈਂ ਲੀਡਰਸ਼ਿਪ ਕਰ ਰਿਹਾ ਵੀ ਇਹਦੇ ਵਿੱਚ ਕੋਈ ਚੇਂਜ ਦੀ ਲੋੜ ਹੈ। ਸੋ ਕਹਿੰਦੇ ਵੀ ਜਿੱਦਾਂ ਪਹਿਲਾਂ ਕਰਦਾ ਰਿਹਾ ਉੱਦਾਂ ਹੀ ਅੱਗੇ ਕਰਦਾ ਰਵਾਂਗਾ। ਜੀ
ਜੀ ਪ੍ਰਧਾਨ ਸਾਹਿਬ, ਵਧਦੇ ਆਪਾਂ ਅਗਲੀ ਖਬਰ ਦੇ ਵੱਲ। ਸੋ ਅਗਲੇ ਹਫਤੇ ਪ੍ਰੀਮੀਅਰ ਕਰਨਗੇ ਮਿਸਟਰ ਕਾਰਨੀ ਨਾਲ ਗੱਲਬਾਤ। ਜੀ।
ਦੇਖੋ, ਇਹ ਜੋ ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਸਾਹਿਬ ਨੇ, ਸੋ ਇਹ ਅਗਲੇ ਹਫਤੇ ਜਿਹੜੇ ਪ੍ਰੀਮੀਅਰਸ ਨੇ ਕੈਨੇਡਾ ਦੇ, ਸੋ ਇਹਨਾਂ ਦੇ ਨਾਲ ਇਹਨਾਂ ਦੀ ਇੱਕ ਅਹਿਮ ਮੀਟਿੰਗ ਹੋ ਰਹੀ ਹੈ। ਸੋ ਇਹ ਮੀਟਿੰਗ ਦਾ ਜਿਹੜਾ ਏਜੰਡਾ ਰੱਖਿਆ ਗਿਆ ਆ, ਸੋ ਇਹਦੇ ਵਿੱਚ ਕੈਨੇਡਾ ਅਮਰੀਕਾ ਦਾ ਜਿਹੜਾ ਵਪਾਰ ਹੈ, ਸੋ ਜਿਸ ਢੰਗ ਨਾਲ ਤੁਹਾਨੂੰ ਪਤਾ ਕਿ ਇਹ ਡੀਲ ਹੋ ਨਹੀਂ ਰਹੀ ਅਮਰੀਕਾ ਦੇ ਨਾਲ, ਟੈਰਿਫ ਦਾ ਵੀ ਬਹੁਤ ਵੱਡਾ ਅਸਰ ਪੈ ਰਿਹਾ। ਸੋ ਇਸ ਵਪਾਰ ਨੂੰ ਕਿਵੇਂ ਮੁੜ ਪਟੜੀ ਤੇ ਲਿਆਂਦਾ ਜਾ ਸਕਦਾ। ਤੇ ਦੂਜਾ ਅਹਿਮ ਵਿਸ਼ਾ ਆ ਵੀ ਕੈਨੇਡਾ ਦੇ ਵਿੱਚ ਜੋ ਬੁਨਿਆਦੀ ਜਿਹੜਾ ਢਾਂਚਾ, ਜਿਹੜਾ ਬੁਨਿਆਦੀ ਇਨਫਰਾਸਟ੍ਰਕਚਰ ਹੈ, ਜਿਹਦੇ ਵਿੱਚ ਹਾਈਵੇਜ਼ ਬਣਨੇ ਚਾਹੀਦੇ ਨੇ, ਬ੍ਰਿਜ ਬਣਨੇ ਚਾਹੀਦੇ ਨੇ, ਪੋਰਟਸ ਦਾ ਜਿਹੜਾ ਵਿਸਤਾਰ ਹੋਣਾ ਚਾਹੀਦਾ, ਜਾਂ ਜਿਹੜਾ ਹੋਰ ਇਨਫਰਾਸਟ੍ਰਕਚਰ ਜਿਹੜਾ ਕੈਨੇਡਾ ਦੇ ਵੱਖ-ਵੱਖ ਪ੍ਰੋਵਿੰਸਿਸ ਨੂੰ ਆਪਸ ਦੇ ਵਿੱਚ ਜੋੜੇ, ਭਾਵੇਂ ਰੇਲਵੇ ਹੋਵੇ ਜਾਂ ਕਿਸੇ ਵੀ ਤਰੀਕੇ ਦਾ ਇਨਫਰਾਸਟ੍ਰਕਚਰ ਹੋਵੇ, ਸੋ ਇਹਨੂੰ ਕਿੱਦਾਂ, ਇਹਦੇ ਵਿੱਚ ਕਿੱਦਾਂ ਵਿਸਤਾਰ ਹੋ ਸਕਦਾ, ਕਿੱਦਾਂ ਹੋਰ ਇਨਵੈਸਟਮੈਂਟ ਹੋ ਸਕਦੀ ਆ। ਸੋ ਇਹ ਇੱਕ ਅਹਿਮ ਮੀਟਿੰਗ ਹੋਣੀ ਹੈ ਜਿਹੜੀ ਪ੍ਰਾਈਮ ਮਿਨਿਸਟਰ ਸਾਹਿਬ ਨੇ ਬਾਕੀ ਪ੍ਰੀਮੀਅਰਸ ਨਾਲ ਕਰਨੀ ਹੈ। ਸੋ ਇਹ 17 ਨਵੰਬਰ ਨੂੰ ਵਰਚੁਅਲ ਜਿਹੜੀ ਮੀਟਿੰਗ ਹੈ, ਇਹ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਦੀ ਵੱਖ-ਵੱਖ ਪ੍ਰੀਮੀਅਰਸ ਨਾਲ ਹੋ ਰਹੀ ਹੈ। ਸੋ ਜਿਵੇਂ ਮੈਂ ਇਹਦੇ 'ਚ ਦੱਸਿਆ ਵੀ ਇਹ ਜਿਹੜੇ ਮੁੱਦੇ ਨੇ, ਇਹ ਮੁੱਦੇ ਅਹਿਮ ਰਹਿਣਗੇ, ਇਹਨਾਂ ਦੇ ਉੱਪਰ ਚਰਚਾ ਹੋਵੇਗੀ। ਸੋ ਪਹਿਲਾਂ ਵੀ ਇਹ ਪ੍ਰੀਮੀਅਰਸ ਦੀ ਕਾਫੀ ਵਾਰ ਇਸ ਤਰੀਕੇ ਨਾਲ ਪ੍ਰਾਈਮ ਮਿਨਿਸਟਰ ਸਾਹਿਬ ਨਾਲ ਮੁਲਾਕਾਤ ਹੋ ਚੁੱਕੀ ਹੈ। ਸੋ ਇਸ ਮੀਟਿੰਗ ਤੋਂ ਬਾਅਦ ਕਿਹੜੀਆਂ ਕਿਹੜੀਆਂ ਗੱਲਾਂ ਹੋਣਗੀਆਂ, ਕਿਸ ਤਰੀਕੇ ਦੇ ਫੈਸਲੇ ਲੈਣਗੇ, ਸੋ ਉਹਦੇ ਉੱਪਰ ਵੀ ਅਸੀਂ ਗੱਲਾਂ ਕਰਾਂਗੇ। ਤੇ ਨਾਲ ਜੇਕਰ ਅਸੀਂ G7 ਇਹ ਵਿਦੇਸ਼ ਮੰਤਰੀਆਂ ਦੀ ਗੱਲ ਕਰੀਏ, ਕਿਉਂਕਿ ਨਿਆਗਰਾ ਦੇ ਵਿੱਚ ਇਹਨਾਂ ਦੀ ਵੀ ਮੀਟਿੰਗ ਜਿਹੜੀ ਆ ਹੋਈ ਆ। ਸੋ ਇਹਦੇ ਵਿੱਚ ਕਹਿੰਦੇ ਕਿ ਇਹ ਰੂਸ ਦੇ ਖਿਲਾਫ ਨਵੀਆਂ ਪਾਬੰਦੀਆਂ ਲਾਉਣ ਦੀ ਗੱਲ ਸਾਹਮਣੇ ਆਈ ਹੈ, ਕਿਉਂਕਿ ਇਹ ਰੂਸ ਨੂੰ ਵੀ ਪਿਛਲੇ ਲੰਮੇ ਸਮੇਂ ਤੋਂ ਟਾਰਗੇਟ ਕੀਤਾ ਜਾ ਰਿਹਾ। ਸੋ ਇਹਦੇ ਵਿੱਚ ਇਹ ਜੋ ਯੂਕਰੇਨ ਤੇ ਰੂਸ ਦੇ ਡਰੋਨ ਤੇ ਜਿਹੜੇ ਸਾਈਬਰ ਹਮਲੇ ਹੋ ਰਹੇ ਨੇ ਜਾਂ ਹੋਰ ਢੰਗ ਨਾਲ ਜਿੱਥੇ ਰੂਸ ਅਗਰੈਸਿਵ ਹੋ ਰਿਹਾ ਆ, ਸੋ ਇਹਦੇ ਵਿੱਚ ਕਿਹਾ ਵੀ ਰੂਸ ਦੇ ਉੱਪਰ ਹੋਰ ਨਵੇਂ ਜਿਹੜੇ ਪਾਬੰਦੀਆਂ ਨੇ, ਨਵੀਆਂ ਜਿਹੜੀਆਂ ਸਟ੍ਰਿਕਟਨੈਸ ਨੇ, ਉਹਦੇ ਉੱਪਰ ਲਾਈਆਂ ਜਾਣਗੀਆਂ, ਰੂਸ ਦੇ ਖਿਲਾਫ ਹੋਰ ਸ਼ਿਕੰਜਾ ਕੱਸਿਆ ਜਾਊਗਾ। ਸੋ ਇਸ ਤਰੀਕੇ ਦੀਆਂ ਵੀ ਗੱਲਾਂ ਬਾਤਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਸੋ ਇਹਦੇ ਨਾਲ ਪਿੰਦਰ ਜੀ, ਜੇ ਅਮਰੀਕਾ ਦੀ ਨਾਲ ਗੱਲ ਕਰੀਏ ਤੇ ਉੱਥੇ ਇਹ ਕਿਉਂਕਿ ਇਕਨੋਮੀ ਦੀ ਅਸੀਂ ਗੱਲ ਕਰ ਰਹੇ ਹਾਂ, ਅਫੋਰਡੇਬਿਲਟੀ ਦੀ ਗੱਲ ਚੱਲ ਰਹੀ ਹੈ। ਸੋ ਉੱਥੇ ਡੋਨਲਡ ਟਰੰਪ ਸਾਹਿਬ ਨੇ ਇੱਕ ਨਵੀਂ ਗੱਲ ਕਹੀ ਹੈ। ਉਹ ਕਹਿੰਦੇ ਕਿ ਜੋ ਇਹ ਮੌਰਗੇਜ ਹੁੰਦੀ ਆ ਘਰਾਂ ਦੀ, ਸੋ ਜਿਵੇਂ ਹੁਣ ਅਸੀਂ ਦੇਖਦੇ ਹਾਂ ਵੀ 30 ਸਾਲਾਂ ਦਾ ਸਮਾਂ ਹੁੰਦਾ ਆ, ਵੀ 30 ਜਾਂ 25 ਸਾਲ ਵੀ ਜਿਹਦੇ ਵਿੱਚ ਅਸੀਂ ਆਪਣੀ ਮੌਰਗੇਜ ਦੇਣੀ ਹੁੰਦੀ ਆ। ਸੋ ਇਸ ਮੋਰਟਾਈਜੇਸ਼ਨ ਪੀਰੀਅਡ ਨੂੰ ਉਹ 50 ਸਾਲ ਤੱਕ ਲਿਜਾਣ ਦੀ ਗੱਲ ਕਰ ਰਹੇ ਨੇ। ਕਹਿੰਦੇ ਵੀ 50 ਸਾਲ ਤੱਕ ਦਾ ਸਮਾਂ ਹੋਵੇਗਾ ਜਿਹਦੇ ਵਿੱਚ ਤੁਸੀਂ ਆਪਣੇ ਘਰਾਂ ਦੀ ਮੌਰਗੇਜ ਦੇ ਸਕਦੇ ਹੋ। ਸੋ ਇਹਦੇ ਨਾਲ ਉਹ ਕਹਿੰਦੇ ਵੀ ਮੌਰਗੇਜ ਸਸਤੀ ਹੋ ਜਾਣੀ ਆ, ਉਹਦੀ ਕੀਮਤਾਂ ਘੱਟ ਜਾਣੀਆਂ। ਸਸਤੀ ਦਾ ਮਤਲਬ ਇਹ ਆ ਵੀ ਅਫੋਰਡੇਬਲ ਹੋ ਸਕਦੀ ਆ, ਕਿ ਜਿਵੇਂ ਪਹਿਲਾਂ $2000 ਦੀ ਕਿਸ਼ਤ ਬਣਦੀ ਸੀ, ਵੀ 1500 ਦੀ ਬਣੂਗੀ, ਇਹ ਥੋੜ੍ਹਾ ਜਿਹਾ ਅਫੋਰਡੇਬਲ ਹੋਵੇਗਾ। ਪਰ ਇਹਦੇ ਨਾਲ ਇਹ ਬਹੁਤ ਸਾਰੇ ਸਵਾਲ ਖੜ੍ਹੇ ਹੋ ਰਹੇ ਨੇ ਵੀ 50 ਸਾਲ ਅਗਰ ਇਹ ਕਿਸੇ ਨੇ ਇੱਕ ਘਰ ਨੂੰ ਫ੍ਰੀ ਕਰਨ ਤੇ ਲਾਉਣਾ ਆ, ਕੀ ਉਹ ਫਿਰ ਇੰਨਾ ਉਹਦੇ ਵਾਸਤੇ ਫਾਇਦੇ ਦਾ ਸੌਦਾ ਰਹੂਗਾ ਵੀ 50 ਸਾਲ ਮੈਂ ਕਿਸ਼ਤਾਂ ਹੀ ਲਾਈ ਜਾਵਾਂ, ਜਾਂ ਫਿਰ ਇਹਦੇ ਨਾਲ ਸਭ ਤੋਂ ਵੱਧ ਫਾਇਦਾ ਤਾਂ ਬੈਂਕਾਂ ਨੂੰ ਹੋਊਗਾ ਕਿ 50 ਸਾਲ ਵਾਸਤੇ ਉਹਨਾਂ ਨੂੰ ਵਿਆਜ ਜਿਹੜਾ ਇਸ ਤਰੀਕੇ ਨਾਲ ਮਿਲਦਾ ਰਹੂਗਾ ਤੇ ਲੋਕਾਂ ਨੂੰ ਇਹ ਬੋਝ ਜਿਹੜਾ ਆ ਉਹ ਪਹਿਲਾਂ 25-30 ਸਾਲ ਦਾ ਸੀ, ਵੀ 50 ਸਾਲ ਤੱਕ ਕਿਸ਼ਤਾਂ ਲਾਉਂਦੇ ਰਹਿਣਗੇ। ਸੋ ਕੀ ਇਹ ਚੀਜ਼ ਕੈਨੇਡਾ 'ਚ ਕਾਮਯਾਬ ਹੋ ਸਕਦੀ ਹੈ, ਨਹੀਂ ਹੋ ਸਕਦੀ, ਇਹਦੇ ਤੇ ਵੀ ਬਹੁਤ ਵੱਡੇ ਸਵਾਲ ਖੜ੍ਹੇ ਹੋ ਰਹੇ ਨੇ। ਸੋ ਇਸ ਤਰੀਕੇ ਦੀ ਹੁਣ ਨਵੀਂ ਗੱਲ, ਕਿਉਂਕਿ ਹੁਣ ਉਹਨਾਂ ਦੀ ਟੈਰਿਫ ਦੀ ਨੀਤੀ ਕਾਰਨ ਉੱਥੇ ਮਹਿੰਗਾਈ ਵੀ ਹੋ ਰਹੀ ਹੈ, ਸਵਾਲ ਵੀ ਉਹਨਾਂ ਤੇ ਖੜ੍ਹੇ ਹੋ ਰਹੇ ਆ, ਤਾਂ ਉਹਨਾਂ ਨੇ ਇੱਕ ਨਵਾਂ ਸ਼ੋਸ਼ਾ ਛੱਡਤਾ ਵੀ ਜਿਹੜਾ ਮੌਰਗੇਜ ਦਾ ਜਿਹੜਾ ਪੀਰੀਅਡ ਹੈ ਉਹ 30 ਤੋਂ ਹੁਣ ਮੈਂ 50 ਸਾਲ ਤੱਕ ਜਿਹੜਾ ਕਰਨ ਬਾਰੇ ਸੋਚ ਰਿਹਾ।
ਜੀ, ਕਿਉਂਕਿ ਜਦੋਂ ਰਾਜਨੀਤਿਕ ਤੌਰ ਦੇ ਉੱਤੇ ਲੰਮੀ ਪਾਰੀ ਖੇਡਣੀ ਹੁੰਦੀ ਆ, ਲੋਕਾਂ ਨੂੰ ਉਹਨਾਂ ਦੀਆਂ ਜ਼ਰੂਰੀ ਲੋੜਾਂ ਦੇ ਵਿੱਚ ਉਲਝਾ ਕੇ ਰੱਖੋ ਤਾਂ ਉਹਨਾਂ ਦਾ ਜਿਹੜੀ ਟਰਮ ਹੁੰਦੀ ਆ ਸੌਖੀ ਨਿਕਲ ਜਾਂਦੀ ਆ। ਤੇ ਕਿਤੇ ਇਹੀ ਚੀਜ਼ਾਂ ਹੁਣ ਇੱਥੇ ਨਾ ਲਾਗੂ ਹੋਣ, ਦੇਖਦੇ ਹਾਂ ਆਉਣ ਵਾਲੇ ਸਮੇਂ 'ਚ ਕੀ ਕੁਝ ਹੁੰਦਾ। ਤੇ ਜਿੱਦਾਂ ਮੂੰਹ ਮੁਹਾਂਦਰਾ ਪੂਰੀ ਦੁਨੀਆ ਦੀ ਪੋਲਿਟਿਕਸ ਦਾ, ਕਾਰੋਬਾਰਾਂ ਦਾ ਬਦਲ ਰਿਹਾ, ਤੇ ਉਹ ਫਿਰ ਜਿਹੜੇ ਕੁਝ ਜ਼ਿਆਦਾ ਪਾਵਰਫੁਲ ਦੇਸ਼ ਹੁੰਦੇ ਨੇ, ਵੀਰ ਜੀ। ਸੋ ਉਹ ਫੇਰ ਉਦਾਂ ਹੀ ਚਲਾਉਂਦੇ ਨੇ ਪੂਰੀ ਦੁਨੀਆ ਨੂੰ। ਚਲੋ ਫੇਰ ਵੀ ਦੇਖਦੇ ਹਾਂ ਕੀ ਹੁੰਦਾ। ਸੋ ਹੁਣ ਇੱਕ ਅਹਿਮ ਖਬਰ ਤੋਂ ਪਹਿਲਾਂ ਇੱਕ ਖਬਰ ਹੈ ਜਿਹੜੀ ਪਹਿਲਾਂ ਲੋਕਾਂ ਨੂੰ ਹਾਸੋਹੀਣੀ ਲੱਗੂਗੀ ਤੇ ਪਰ ਉਹਦੇ ਵਿੱਚ ਕੀ ਕੁਝ ਹੋਇਆ, ਕੀ ਨਿਕਲਿਆ, ਤੁਸੀਂ ਆਪਦੀ ਜ਼ੁਬਾਨੀ ਦੱਸੋਗੇ। ਸੋ ਹੈਮਿਲਟਨ ਸਿਟੀ ਦੀ ਬੱਸ ਕੋਈ ਅਣਜਾਣੇ ਲੈ ਗਿਆ ਜੀ ਕਹਿੰਦੇ।
ਬਿਲਕੁਲ ਜੀ, ਘਟਨਾ ਵਾਪਰੀ ਹੈ। ਸੋ ਇਹ ਮੰਗਲਵਾਰ ਰਾਤ ਦੇ 9 ਵਜੇ ਦੇ ਕਰੀਬ ਇਹ ਕੰਮ ਹੋਇਆ ਆ। ਸੋ ਹੈਮਿਲਟਨ ਸਟਰੀਟ ਰੇਲਵੇ ਸਿਟੀ ਬੱਸ ਜਿਹੜੀ ਆ, ਜਿਹਦੇ ਵਿੱਚ ਸਵਾਰੀਆਂ ਵੀ ਬੈਠੀਆਂ ਹੋਈਆਂ ਸੀ, 10 ਦੇ ਕਰੀਬ ਲੋਕ ਜਿਹੜੀਆਂ ਸਵਾਰੀਆਂ ਸੀ ਉਹ ਬੱਸ ਦੇ ਵਿੱਚ ਕਹਿੰਦੇ ਬੈਠੀਆਂ ਹੋਈਆਂ ਸੀ। ਸੋ ਇਹਦੇ ਵਿੱਚ ਹੋਇਆ ਕੀ ਆ ਕਿ ਜੋ ਬੱਸ ਦਾ ਡਰਾਈਵਰ ਹੈ, ਜੋ ਮੈਕਨੈਬ ਟ੍ਰਾਂਜ਼ਿਟ ਟਰਮੀਨਲ ਹੈ, ਸੋ ਉੱਥੇ ਰਾਤ ਦੇ 9 ਵਜੇ ਕਹਿੰਦੇ ਬੱਸ ਆ ਕੇ ਰੁਕੀ ਹੈ। ਤਾਂ ਛੋਟੀ ਜਿਹੀ ਬ੍ਰੇਕ ਲੈਣ ਵਾਸਤੇ ਜਦੋਂ ਬੱਸ ਦਾ ਡਰਾਈਵਰ ਬੱਸ 'ਚੋਂ ਉਤਰ ਕੇ ਗਿਆ ਆ, ਤੇ ਉਦੋਂ ਕਹਿੰਦੇ ਕੀ ਹੋਇਆ ਵੀ ਇੱਕ 36 ਸਾਲਾਂ ਦਾ ਇੱਕ ਵਿਅਕਤੀ ਉਹ ਬੱਸ ਦੇ ਵਿੱਚ ਆਇਆ ਤੇ ਉਸਨੇ ਬੱਸ ਨੂੰ ਜਿਹੜਾ ਆ ਇਹ ਸਟਾਰਟ ਕਰਕੇ ਉਹ ਆਪਣੇ ਨਾਲ ਲੈ ਗਿਆ। ਸੋ ਇਹ ਹੋਇਆ ਕਿ ਵੀ ਉਹ ਬੱਸ ਨੂੰ ਇਹ ਲੈ ਕੇ ਚਲਾ ਗਿਆ, ਵਿੱਚੇ ਸਵਾਰੀਆਂ ਸੀਆਂ। ਤਾਂ ਉਹ ਕਰ ਕੀ ਰਿਹਾ ਸੀਗਾ ਵੀ ਸਵਾਰੀਆਂ ਨੂੰ ਲਾਈ ਵੀ ਜਾ ਰਿਹਾ ਸੀ, ਚੜ੍ਹਾਈ ਵੀ ਜਾ ਰਿਹਾ ਸੀਗਾ। ਤਾਂ ਈਵਨ ਇੱਕ ਸਵਾਰੀ ਨੇ ਆ ਕੇ ਜਿਹੜਾ ਆਪਣਾ ਐਕਸਪਾਇਰ ਹੋਇਆ ਪਾਸ ਦਿੱਤਾ ਤੇ ਉਹਨੂੰ ਬੱਸ 'ਚੋਂ ਚੜ੍ਹਨੇ ਤੋਂ ਰੋਕਿਆ ਵੀ। ਸੋ ਭਾਵ ਜਿਵੇਂ ਇੱਕ ਪ੍ਰੋਫੈਸ਼ਨਲ ਬੱਸ ਡਰਾਈਵਰ ਹੁੰਦੇ ਨੇ ਵੀ ਕਦੋਂ ਸਵਾਰੀ ਨੂੰ ਲਾਹੁਣਾ, ਕਦੋਂ ਚੜ੍ਹਾਉਣਾ, ਜਾਂ ਕਿਸੇ ਦੀ ਕੋਲ ਟਿਕਟ ਨਹੀਂ ਹੈ, ਕਿਸੇ ਦਾ ਪਾਸ ਐਕਸਪਾਇਰ ਹੋਇਆ ਉਹਨੂੰ ਚੜ੍ਹਨ ਨਹੀਂ ਦੇਣਾ। ਸੋ ਇਸੇ ਤਰੀਕੇ ਨਾਲ ਬਿਹੇਵ ਕਰ ਰਿਹਾ ਸੀਗਾ। ਤੇ ਉਹ ਪਰ ਹੋਇਆ ਕੀ ਕਿ ਜਿਹੜਾ ਰੂਟ ਤੇ ਬੱਸ ਜਾਣੀ ਸੀ ਉਸ ਰੂਟ ਦੀ ਜਗ੍ਹਾ ਕਿਸੇ ਹੋਰੇ ਰੂਟ ਤੇ ਬੱਸ ਲੈ ਗਿਆ ਤੇ ਇਸ ਢੰਗ ਦੇ ਨਾਲ ਉਹ ਸਵਾਰੀਆਂ ਚੜ੍ਹਾਈ ਗਿਆ, ਲਾਹੀ ਵੀ ਗਿਆ। ਫਿਰ ਜਦੋਂ ਫਿਰ ਇਹ ਪਤਾ ਲੱਗਾ ਵੀ ਇਹ ਤਾਂ ਨਕਲੀ ਬੱਸ ਡਰਾਈਵਰ ਹੈ, ਵੀ ਅਸਲੀ ਬੱਸ ਡਰਾਈਵਰ ਤਾਂ ਹੈ ਹੀ ਨਹੀਂ, ਉਹ ਤਾਂ ਪਿੱਛੇ ਰਹਿ ਗਿਆ, ਇਹ ਤਾਂ ਕੋਈ ਹੋਰ ਹੀ ਬੱਸ ਚਲਾਈ ਜਾ ਰਿਹਾ। ਫਿਰ ਕਹਿੰਦੇ ਕਿ ਪੁਲਿਸ ਨੂੰ ਕਾਲ ਕੀਤੀ ਗਈ, ਪੁਲਿਸ ਨੇ ਆ ਕੇ ਇਸ ਨਕਲੀ ਬੱਸ ਡਰਾਈਵਰ ਨੂੰ ਰੋਕਿਆ ਆ ਤੇ ਇਸ ਨੂੰ ਗ੍ਰਿਫਤਾਰ ਕੀਤਾ ਆ। ਤੇ ਇਹਦੇ ਵਿੱਚ ਹੁਣ ਪੁਲਿਸ ਦੱਸ ਰਹੀ ਹੈ ਵੀ ਇਹਦੀ ਉਮਰ ਜਿਹੜੀ ਆ 36 ਸਾਲ ਹੈ। ਇਹਨੂੰ ਅਰੈਸਟ ਕਰਕੇ ਇਹਦੇ ਉੱਪਰ ਵੱਖ-ਵੱਖ ਜਿਹੜੇ ਚਾਰਜਸ ਜਿਹੜੇ ਲਾਏ ਗਏ ਨੇ। ਹੁਣ ਦੇਖੋ, ਖਬਰ ਇਹ ਹਾਸੇ ਦੇ ਵਿੱਚ ਵੀ ਲਈ ਜਾ ਸਕਦੀ ਹੈ, ਪਰ ਖਬਰ ਗੰਭੀਰ ਵੀ ਹੈ। ਹੁਣ ਇੱਕ ਬੱਸ ਆ, ਉਹਦੇ ਵਿੱਚ ਆਲਰੇਡੀ ਸਵਾਰੀਆਂ ਬੈਠੀਆਂ ਹੋਈਆਂ ਨੇ, ਇੱਕ ਅਣਜਾਣ ਬੰਦਾ ਆਉਂਦਾ, ਉਹ ਬੱਸ ਨੂੰ ਚਲਾ ਕੇ ਲੈ ਜਾਂਦਾ ਆ। ਸੋ ਉਹਦੇ ਮਨ ਵਿੱਚ ਕੀ ਆ, ਕੀ ਸੋਚਣਾ ਉਹ ਆਇਆ, ਸੋ ਇਹ ਵੀ ਬਹੁਤ ਵੱਡੇ ਸਵਾਲ ਖੜੇ ਹੁੰਦੇ ਨੇ। ਉਹ ਬੱਸ ਦੇ ਨਾਲ ਕੋਈ ਹਾਦਸਾ ਵੀ ਵਾਪਰ ਸਕਦਾ ਸੀ, ਕਿਤੇ ਬੱਸ ਨੂੰ ਲਿਜਾ ਕੇ ਕਿਸੇ ਹਾਦਸੇ ਦਾ ਸ਼ਿਕਾਰ ਵੀ ਉਹ ਕਰਾ ਸਕਦਾ ਸੀਗਾ। ਸੋ ਸਵਾਲ ਵੀ ਬਹੁਤ ਵੱਡੇ ਖੜੇ ਹੋ ਰਹੇ ਨੇ। ਤੇ ਇਹ ਖਬਰ ਕਾਫੀ ਜਿਹੜੀ ਆ ਕੱਲ ਚਰਚਾ ਦੇ ਵਿੱਚ ਚੱਲੀ ਆ ਵੀ ਇਸ ਤਰੀਕੇ ਦੇ ਨਾਲ ਵੀ ਪੋਸੀਬਲ ਹੋ ਗਿਆ ਕਿ ਕੋਈ ਬੱਸ ਟਰਮੀਨਲ ਤੇ ਆ ਕੇ ਖੜੀ ਹੈ, ਡਰਾਈਵਰ ਬ੍ਰੇਕ ਤੇ ਗਿਆ ਤੇ ਕੋਈ ਅਣਜਾਣ ਬੰਦਾ ਹੀ ਬੱਸ ਨੂੰ ਪਿੱਛੇ ਸਵਾਰੀਆਂ ਨੂੰ ਲੈ ਕੇ ਚਲਾ ਗਿਆ ਤੇ ਲਾਹੀ ਵੀ ਜਾਂਦਾ, ਚੜ੍ਹਾਈ ਵੀ ਜਾਂਦਾ, ਤੇ ਬਾਅਦ ਚ ਪਤਾ ਲੱਗਾ ਇਹਦਾ ਡਰਾਈਵਰ ਹੀ ਨਕਲੀ ਸੀ।
ਜੀ ਬਰਾੜ ਸਾਹਿਬ, ਅਗਲੀ ਖਬਰ ਵੱਲ ਵਧਦੇ ਹਾਂ। ਸੋ ਅਬਦੁਲ ਅਲੀਮ ਫਾਰੂਕੀ ਦੇ ਕਾਤਲ ਜਿਹੜੇ ਨੇ ਉਹ ਗ੍ਰਿਫਤਾਰ ਹੋ ਗਏ ਨੇ ਜੀ।
ਦੇਖੋ, ਇਹਦੇ ਵਿੱਚ ਅਬਦੁਲ ਅਲੀਮ ਫਰੂਕੀ ਸਾਹਿਬ ਦਾ ਅਗਸਤ 31, 2024 ਨੂੰ ਜਿਹੜੀ ਘਟਨਾ ਹੋਈ ਸੀ, ਇੱਕ ਘਰ ਦੇ ਵਿੱਚ ਇਹ ਲੁਟੇਰੇ ਜਿਹੜੇ ਸੀ ਲੁੱਟ ਦੀ ਮਨਸ਼ਾ ਦੇ ਨਾਲ ਆਏ ਸੀਗੇ ਤੇ ਲੁੱਟ ਦੀ ਮਨਸ਼ਾ ਦੇ ਨਾਲ ਆ ਕੇ ਉਹਨਾਂ ਨੇ ਅਬਦੁਲ ਅਲੀਮ ਫਰੂਕੀ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਸੀ, ਉਹਨਾਂ ਦਾ ਕਤਲ ਹੋ ਗਿਆ ਸੀਗਾ। ਸੋ ਇਹ ਅਬਦੁਲ ਅਲੀਮ ਫਰੂਕੀ ਸਾਹਿਬ ਕਮਿਊਨਿਟੀ ਦੇ ਵਿੱਚ ਕਾਫੀ ਇਹ ਮਕਬੂਲ ਸਨ, ਜਾਣਿਆ ਪਹਿਚਾਣਿਆ ਚਿਹਰਾ ਸੀਗਾ। ਸੋ ਬਹੁਤ ਵੱਡਾ ਇਕੱਠ ਵੀ ਹੋਇਆ ਕਿ ਦੇਖੋ ਇਸ ਤਰੀਕੇ ਨਾਲ ਇੱਕ ਕਾਰੋਬਾਰੀ ਦਾ ਘਰ ਦੇ ਵਿੱਚ ਆ ਕੇ ਜੋ ਇਸ ਤਰੀਕੇ ਦੇ ਲੁਟੇਰੇ ਨੇ, ਸੋ ਉਹਨਾਂ ਨੇ ਜਿਹੜਾ ਇਹਨਾਂ ਦਾ ਕਤਲ ਕੀਤਾ, ਲੁੱਟ ਦੀ ਮਨਸ਼ਾ ਨਾਲ ਆਏ ਸੀਗੇ। ਫਿਰ ਜਿਹੜੇ ਸਵਾਲ ਬਹੁਤ ਖੜੇ ਹੋ ਰਹੇ ਸੀ ਲਾਅ ਐਂਡ ਆਰਡਰ ਨੂੰ ਲੈ ਕੇ। ਸੋ ਹੁਣ ਯਾਰਕ ਰੀਜਨਲ ਪੁਲਿਸ ਨੇ ਅਪਡੇਟ ਦਿੱਤੀ ਹੈ, ਕਹਿੰਦੇ ਕਿ 5 ਜਾਣੇ ਇਹਨਾਂ ਮਾਮਲਿਆਂ ਦੇ ਵਿੱਚ ਗ੍ਰਿਫਤਾਰ ਹੋਏ ਨੇ, ਜਿਹਦੇ ਵਿੱਚ 2 ਯੂਥ ਨੇ ਤੇ ਇੱਕ ਦੀ ਜਿਹੜੀ ਆ ਜਿਹੜਾ 16 ਸਾਲ ਦਾ ਆ ਜੈਸ਼ੌਨ ਵਿਲੀਅਮਸ, ਜਿਹੜਾ 6ਵਾਂ ਸਸਪੈਕਟ ਹੈ, ਸੋ ਉਹਦੀ ਇਸ ਮਾਮਲੇ ਦੇ ਵਿੱਚ ਭਾਲ ਕੀਤੀ ਜਾ ਰਹੀ ਹੈ। ਸੋ ਉਸ ਨੂੰ ਜਿਹੜੀ ਲੱਭਣ ਦੀਆਂ ਕੋਸ਼ਿਸ਼ਾਂ ਕੀਤੀ ਜਾ ਰਹੀਆਂ ਨੇ। 5 ਆਲਰੇਡੀ ਇਹਦੇ ਵਿੱਚੋਂ ਇਹ ਗ੍ਰਿਫਤਾਰ ਹੋ ਗਏ ਨੇ ਤੇ ਇਹਦੇ ਵਿੱਚ ਬੜੀ ਹੈਰਾਨ ਕਰਨ ਵਾਲੀ ਗੱਲ ਹੈ ਕਿ ਇਸ ਸਾਰੀ ਗ੍ਰਿਫਤਾਰੀਆਂ ਦੇ ਵਿੱਚ ਇੱਕ ਗ੍ਰਿਫਤਾਰ ਹੋਇਆ ਅਮੀਰ ਵਿਆ ਮੁਹੰਮਦ ਅੱਬੂ ਮੈਤ। ਸੋ ਕਹਿੰਦੇ ਵੀ ਇਸ ਘਟਨਾ ਤੋਂ ਪਹਿਲਾਂ 4 ਵਾਰ ਉਹਨੂੰ ਜ਼ਮਾਨਤ ਤੇ ਛੱਡਿਆ ਜਾ ਚੁੱਕਾ ਸੀ। ਪਹਿਲਾਂ ਵੀ ਇਸ ਤਰੀਕੇ ਦੇ ਕੰਮ ਕਰਦਾ ਸੀ ਲੁੱਟਾਂ ਖੋਹਾਂ ਦੇ, 4 ਵਾਰ ਆਲਰੇਡੀ ਉਹਨੂੰ ਜਿਹੜਾ ਛੱਡਿਆ ਜਾ ਚੁੱਕਾ ਸੀਗਾ। ਪੰਜਵੀਂ ਵਾਰ ਤੁਸੀਂ ਦੇਖੋ ਕਿ ਜਦੋਂ ਉਹਨੂੰ ਦੁਬਾਰਾ ਇਹਨੇ ਇਸ ਤਰੀਕੇ ਨਾਲ ਕੀਤਾ ਤੇ ਉਹਨੂੰ ਕੀ ਆ ਵੀ ਉਹ ਕਤਲ ਦੇ ਵਿੱਚ ਇੱਕ ਘਟਨਾ ਵਾਪਰ ਗਈ। ਹੁਣ ਜੇ ਉਹਨੂੰ ਪਹਿਲਾਂ 4 ਵਾਰ ਫੜਿਆ ਸੀਗਾ, ਜੇ ਉਦੋਂ ਹੀ ਉਹਨੂੰ ਜ਼ਮਾਨਤ ਨਾ ਮਿਲਦੀ ਜਾਂ ਉਹਦੀ ਜ਼ਮਾਨਤ ਜਿਹੜੀ ਸਖਤ ਹੁੰਦੀ ਤਾਂ ਉਹਨੂੰ ਕੋਈ ਮਾੜਾ ਮੋਟਾ ਕਾਨੂੰਨ ਦਾ ਡਰ ਹੁੰਦਾ। ਕਿ ਤੁਸੀਂ ਇਹ ਦੱਸੋ ਜੇ ਉਹ ਪੰਜਵੀਂ ਵਾਰ ਫਿਰ ਇਸ ਤਰੀਕੇ ਦੀ ਹਰਕਤ ਨਹੀਂ ਕਰਦਾ, ਫਿਰ ਉਹ ਲਾਅ ਐਂਡ ਆਰਡਰ ਕਿਉਂ ਵਿਗੜਦਾ? ਸੋ ਉਹਦੇ ਕਾਰਨ ਵੀ ਤੁਹਾਡੇ ਸਾਹਮਣੇ ਆ ਰਹੇ ਨੇ। ਇਸੇ ਤਰੀਕੇ ਨਾਲ ਇੱਕ ਪੁਲਿਸ ਨੇ ਅਰੈਸਟ ਕੀਤਾ ਮੁਹੰਮਦ ਬਸੀਰ ਲਫੀਰ, ਉਮਰ 28 ਸਾਲ ਹੈ। ਸੋ ਇਹਨੂੰ ਡੁਰਹਮ ਰੀਜਨਲ ਪੁਲਿਸ ਨੇ ਅਰੈਸਟ ਕੀਤਾ ਆ ਵੀ ਇਹ ਘਰਾਂ ਦੇ ਵਿੱਚ ਜਾ ਕੇ ਲੁੱਟਾਂ ਖੋਹਾਂ ਤਾਂ ਕਰ ਹੀ ਰਿਹਾ ਸੀ, ਨਾਲ ਜੋ ਸੈਕਸੁਅਲ ਅਸੌਲਟ ਦੀਆਂ ਘਟਨਾਵਾਂ ਸੀਆਂ ਉਹਨਾਂ ਨੂੰ ਵੀ ਅੰਜਾਮ ਦੇ ਰਿਹਾ ਸੀ। ਘਰਾਂ ਦੇ ਵਿੱਚ ਕੋਈ ਜਨਾਨੀਆਂ ਹੁੰਦੀਆਂ ਸੀਆਂ, ਔਰਤਾਂ ਸੀਆਂ, ਉਹਨਾਂ ਦੇ ਨਾਲ ਬਦਫੇਲੀ ਕਰਨ ਦੀਆਂ ਕੋਸ਼ਿਸ਼ਾਂ ਵੀ ਕਰ ਰਿਹਾ ਸੀ। ਤੁਸੀਂ ਦੇਖੋ ਕਿ ਕਿਸ ਤਰੀਕੇ ਦੀ ਮਾਨਸਿਕਤਾ ਦੇ ਲੋਕ ਜਿਹੜੇ ਨੇ ਕੈਨੇਡਾ ਦੇ ਵਿੱਚ ਆ ਚੁੱਕੇ ਨੇ। ਸੋ ਜਿਵੇਂ ਅਸੀਂ ਪਹਿਲਾਂ ਵੀ ਖਬਰਾਂ ਕੀਤੀਆਂ ਵੀ 8 ਲੱਖ ਦੇ ਕਰੀਬ ਵਿਜ਼ਟਰ ਇਸ ਸਾਲ ਕੈਨੇਡਾ 'ਚ ਆਏ ਨੇ, ਜਿਨ੍ਹਾਂ ਦੀ ਕੋਈ ਬੈਕਗ੍ਰਾਉਂਡ ਚੈੱਕ ਨਹੀਂ ਹੋਈ, ਕੋਈ ਉਹਨਾਂ ਦੀ ਪਿੱਛੇ ਕੀ ਅਪਰਾਧੀ ਸੀਗੇ ਨਹੀਂ ਸੀਗੇ ਉਹ ਚੈੱਕ ਨਹੀਂ ਹੋਏ। ਤੇ ਇੱਥੇ ਜਿਵੇਂ ਹੁਣ ਤੁਸੀਂ ਬਰੈਂਪਟਨ ਦੇ ਵਿੱਚ, ਸਰੀ 'ਚ ਰੋਜ਼ ਗੋਲੀਆਂ ਚੱਲ ਰਹੀਆਂ ਨੇ, ਰੋਜ਼ ਬਿਜ਼ਨਸ ਨੂੰ ਟਾਰਗੇਟ ਕੀਤਾ ਜਾਂਦਾ, ਨਵੇਂ ਤੋਂ ਨਵੇਂ ਨਾਂ ਦੇ ਜਿਹੜੇ ਕ੍ਰਿਮੀਨਲਸ ਨੇ, ਨਵੇਂ ਤੋਂ ਨਵੇਂ ਨਾਂ ਦੇ ਜਿਹੜੇ ਗੈਂਗਸਟਰ ਨੇ, ਸੋ ਉਹ ਜ਼ਿੰਮੇਵਾਰੀਆਂ ਲੈ ਰਹੇ ਨੇ। ਸੋ ਕਿਸ ਤਰੀਕੇ ਦਾ ਮਾਹੌਲ ਬਣਿਆ ਹੋਇਆ, ਕਿਵੇਂ ਇਹ ਗੈਂਗਸਟਰ, ਕਿਵੇਂ ਇਹੋ ਜਿਹੇ ਜਿਹੜੇ ਦਹਿਸ਼ਤ ਪਸੰਦ ਲੋਕ ਜਿਹੜੇ ਕੈਨੇਡਾ 'ਚ ਦਾਖਲ ਹੋਣ 'ਚ ਕਾਮਯਾਬ ਹੋ ਗਏ, ਸੋ ਬਹੁਤ ਵੱਡੇ ਸਵਾਲ ਖੜੇ ਹੋ ਰਹੇ ਨੇ। ਸੋ ਜਿਵੇਂ ਅਸੀਂ ਪਹਿਲਾਂ ਗੱਲ ਕੀਤੀ ਵੀ 4 ਵਾਰ ਜ਼ਮਾਨਤ ਮਿਲ ਚੁੱਕੀ ਸੀ, ਫਿਰ ਬਾਹਰ ਆ ਕੇ ਫਿਰ ਪੰਜਵੀਂ ਵਾਰ ਉਹੀ ਕੰਮ ਕੀਤਾ ਆ। ਸੋ ਬਹੁਤ ਸਾਰੇ ਸਵਾਲ ਸਾਡੇ ਜਿਹੜੇ ਲਾਅ ਐਂਡ ਆਰਡਰ ਦੇ ਉੱਪਰ, ਸਾਡੇ ਕਿਸ ਤਰੀਕੇ ਨਾਲ ਇੱਥੇ ਕਾਨੂੰਨ ਵਿਵਸਥਾ ਬਣੀ ਹੋਈ ਆ, ਕਿਵੇਂ ਲੋਕ ਇੱਥੇ ਆਉਣ 'ਚ ਜਿਹੜੇ ਕਾਮਯਾਬ ਹੋ ਰਹੇ ਨੇ। ਬਹੁਤ ਵੱਡੇ ਸਵਾਲ ਨੇ, ਇਹਨਾਂ ਤੇ ਚਰਚਾ ਆਉਣ ਵਾਲੇ ਦਿਨਾਂ 'ਚ ਕਰਦੇ ਰਵਾਂਗੇ।
ਜੀ ਪ੍ਰਧਾਨ ਸਾਹਿਬ, ਤੇ ਕੋਈ ਜਾਂਦੇ ਜਾਂਦੇ ਕੋਈ ਲੋਕਲ ਹੋਰ ਕੋਈ ਛੋਟੀ ਅਪਡੇਟ ਕਰਨੀ ਹੋਵੇ, ਨਹੀਂ ਫਿਰ ਤੁਹਾਡੇ ਕੋਲੋਂ ਇਜਾਜ਼ਤ ਚਾਹਾਂਗੇ ਜੀ।
ਇਹਦੇ ਵਿੱਚ ਵੀ ਨਾ ਜੀ ਇੱਕ ਵੱਡੀ ਅਪਡੇਟ ਇਹ ਆ ਕਿ ਜੋ ਅਮਰੀਕਾ ਦੇ ਵਿੱਚ ਜੋ ਸ਼ਟਡਾਊਨ ਚੱਲ ਰਿਹਾ ਸੀ ਪਿਛਲੇ 43 ਦਿਨਾਂ ਤੋਂ, ਗਵਰਨਮੈਂਟ ਸ਼ਟਡਾਊਨ, ਸੋ ਉਹ ਬਿੱਲ ਇਹ ਪਾਸ ਹੋ ਗਿਆ ਆ। ਸੋ ਸ਼ਟਡਾਊਨ ਜਿਹੜਾ ਆ ਖਤਮ ਹੋ ਗਿਆ, 43 ਦਿਨ ਇਹ ਸ਼ਟਡਾਊਨ ਚੱਲਿਆ ਆ। ਸੋ ਇਹਦੇ ਨਾਲ ਵੀ ਇਹ ਵੱਡੀ ਰਾਹਤ ਅਮਰੀਕਾ ਦੇ ਵਿੱਚ ਮਿਲੂਗੀ। ਸੋ ਬਹੁਤ ਜਣਿਆਂ ਦੀਆਂ ਜਿਹੜੀਆਂ ਸੈਲਰੀਜ਼ ਜਿਹੜੀਆਂ ਸੀਆਂ ਉਹ ਫਸੀਆਂ ਹੋਈਆਂ ਸੀਆਂ, ਬਹੁਤ ਲੋਕਾਂ ਨੂੰ ਇਹ ਮੁਸ਼ਕਲਾਂ ਆ ਰਹੀਆਂ ਸੀਆਂ। 43 ਦਿਨ ਇਹ ਸ਼ਟਡਾਊਨ ਚੱਲਿਆ, ਬੰਦ ਹੋ ਗਿਆ। ਤੇ ਇੱਕ ਹੋਰ ਵੱਡੀ ਖਬਰ ਵਿੰਡਸਰ ਤੋਂ ਆ ਰਹੀ ਹੈ ਵੀ OPP ਤੇ ਵਿੰਡਸਰ ਪੁਲਿਸ ਨੇ 46 ਕਿਲੋ ਫੈਂਟਾਨਿਲ ਜਿਹੜੀ ਆ, ਜਿਹਦੀ ਮਾਰਕੀਟ ਵੈਲਿਊ 6.5 ਮਿਲੀਅਨ ਹੈ, ਸੋ ਉਹ ਬਰਾਮਦ ਕੀਤੀ। ਕਹਿੰਦੇ ਬਹੁਤ ਵੱਡੀ ਰਿਕਵਰੀ ਹੈ। ਸੋ ਇਹਦੇ ਵਿੱਚ 25 ਸਾਲਾਂ ਦਾ ਨਿਕੋਲਸ ਕੌਂਗ ਜਿਹੜਾ ਵਿੰਡਸਰ ਦਾ ਆ, ਉਹਦੇ ਉੱਪਰ 27 ਚਾਰਜ ਲੱਗੇ ਨੇ। 28 ਸਾਲਾਂ ਦਾ ਯੋਸ਼ੂਆ ਐਗਵੈਰ ਆ, ਇਹ ਵੈਨਕੂਵਰ ਦਾ, ਇਹਦੇ ਉੱਪਰ 29 ਚਾਰਜ ਲੱਗੇ ਨੇ। ਸੋ ਵਿੰਡਸਰ ਤੇ OPP ਨੇ ਬਹੁਤ ਵੱਡੀ ਫੈਂਟਾਨਿਲ ਦੀ ਜਿਹੜੀ ਰਿਕਵਰੀ ਕੀਤੀ ਹੈ ਜੀ।
ਸ਼ੁਕਰ ਹੈ ਪ੍ਰਧਾਨ ਸਾਹਿਬ ਇਹਦੇ ਵਿੱਚ, ਨਹੀਂ ਤਾਂ ਜਦੋਂ ਵੀ ਕੋਈ ਡਰੱਗ ਦਾ ਨਾਂ ਆਉਂਦਾ ਇਹ ਹੋਊਗਾ ਵੀ ਲਓ ਵੀ ਪੰਜਾਬੀਆਂ ਦੇ ਨਾਂ ਫੜੇ ਜਾਣਗੇ, ਪਰ ਜਿਹੜੀ ਇਹ ਵੱਡੀ ਕਾਰਵਾਈ ਹੋਈ ਆ, ਨਸ਼ੇ ਫੜੇ ਗਏ ਨੇ, ਸ਼ੁਕਰ ਹੈ ਵੀ ਕਿਸੇ ਪੰਜਾਬੀ ਦਾ ਨਾਂ ਨਹੀਂ ਆਇਆ ਵਿੱਚ।
ਹਾਂ ਬਿਲਕੁਲ ਜੀ, ਨਾ ਹੀ ਆਵੇ ਤਾਂ ਚੰਗੀ ਗੱਲ ਹੈ, ਕਿਉਂਕਿ ਇਸ ਤਰੀਕੇ ਦੇ ਕੰਮ ਜਿਵੇਂ ਤੁਸੀਂ ਪਹਿਲਾਂ ਇਹ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕੀਤੀ, ਆਪਣੇ ਇਤਿਹਾਸ ਦੀ ਗੱਲ ਕੀਤੀ ਹੈ ਸੋ ਇਤਿਹਾਸ ਤਾਂ ਇਹ ਚੀਜ਼ਾਂ ਤੋਂ ਸਾਨੂੰ ਰੋਕਦਾ ਹੀ ਹੈ, ਚੰਗੇ ਪਾਸੇ ਸੇਧ ਦਿੰਦਾ ਵੀ ਇਹ ਕੰਮ ਜਿਹੜੇ ਅਸੀਂ ਲੋਕਾਂ ਦੀਆਂ ਧੀਆਂ ਭੈਣਾਂ ਬਚਾਉਂਦੇ ਰਹੇ ਆ, ਇਸ ਤਰੀਕੇ ਦਾ ਇਤਿਹਾਸ ਰਿਹਾ ਸੋ ਇਸ ਤਰੀਕੇ ਦਾ ਕੱਲ੍ਹ ਨੂੰ 100 ਸਾਲ ਬਾਅਦ ਇਤਿਹਾਸ ਲਿਖਿਆ ਜਾਵੇ ਵੀ ਪੰਜਾਬੀ ਤਾਂ ਦੁਨੀਆ ਭਰ 'ਚ ਨਸ਼ੇ ਵੇਚਦੇ ਰਹੇ ਨੇ, ਇਸ ਤਰੀਕੇ ਦੀਆਂ ਲੁੱਟਾਂ ਖੋਹਾਂ ਫਿਰੌਤੀਆਂ ਮੰਗਦੇ ਰਹੇ ਨੇ।
ਜੀ। ਜੀ।
ਸੋ ਇਹ ਚੀਜ਼ਾਂ ਨਾ ਸਾਡੇ ਇਤਿਹਾਸ ਦੇ ਵਿੱਚ ਲਿਖੀਆਂ ਜਾਣ ਤਾਂ ਮੈਨੂੰ ਲੱਗਦਾ ਉਹ ਜ਼ਿਆਦਾ ਵਧੀਆ ਸਾਡੇ। ਪਰ ਗੱਲ ਉਹੀ ਹੈ ਕਿ ਇਹ ਸਖਤੀ ਜਿਹੜੀ ਆ, ਕਾਨੂੰਨ ਜਿਹੜੇ ਸਖਤ ਹੋਣੇ ਚਾਹੀਦੇ ਨੇ, ਲੋਕਾਂ ਦੇ ਮਨਾਂ 'ਚ ਇਹੋ ਜਿਹੇ ਅਪਰਾਧੀਆਂ ਦੇ ਮਨਾਂ 'ਚ ਡਰ ਹੋਣਾ ਚਾਹੀਦਾ ਤੇ ਇਹੋ ਜਿਹੇ ਅਪਰਾਧੀ ਕੈਨੇਡਾ 'ਚ ਆਉਣ ਨਾ, ਤੇ ਇਹ ਚੀਜ਼ਾਂ ਨੂੰ ਜਿਹੜਾ ਯਕੀਨੀ ਬਣਾਇਆ ਜਾਣਾ ਚਾਹੀਦਾ।
ਬਾਖੂਬੀ ਤੁਸੀਂ ਦੱਸਿਆ ਪ੍ਰਧਾਨ ਸਾਹਿਬ, ਇਹ ਸਾਰਾ ਕੁਝ ਸਰਕਾਰਾਂ ਤੇ ਡਿਪੈਂਡ ਹੁੰਦਾ, ਕਿੱਦਾਂ ਦੀ ਸਿੱਖਿਆ ਪ੍ਰਣਾਲੀ ਬਣਾਉਣੀ ਹੈ ਜੀ ਉਹਨਾਂ ਨੇ, ਕਿੱਦਾਂ ਦੇ ਲਾਅ ਬਣਾਉਣੇ ਨੇ, ਚਾਹੇ ਉਹਨਾਂ ਵਿੱਚ ਕੋਈ ਇਮੀਗ੍ਰੇਸ਼ਨ ਨਾਲ ਜੁੜੀਆਂ ਹੋਈਆਂ ਚੀਜ਼ਾਂ ਹੋਣ। ਜੇ ਸਰਕਾਰ ਮੈਨੇਜ ਕਰਨਾ ਚਾਹੇ ਤਾਂ ਸਭ ਕੁਝ ਮੈਨੇਜ ਕਰ ਸਕਦੀ ਆ, ਉੱਦਾਂ ਦੀ ਹੀ ਨੌਜਵਾਨੀ ਉਸ ਦੇਸ਼ ਦੇ ਵਿੱਚ ਜਿਹੜੀ ਹੈ ਜੀ ਉਹ ਪੈਦਾ ਹੋਊਗੀ। ਬਹੁਤ ਬਹੁਤ ਧੰਨਵਾਦ ਭੈਣ ਸਾਹਿਬ, ਕੱਲ੍ਹ ਨੂੰ ਨਵੀਆਂ ਖਬਰਾਂ ਦੇ ਨਾਲ ਤੁਹਾਡੇ ਨਾਲ।